ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸੈਕਿੰਡ ਵੀਡੀਓ ਆਪਣੀ ਇਸ ਘਰੋਂ ਹੈਗੀ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ, ਇੱਕ ਤੋਕੜ ਗੱਬਣ ਮੱਝ ਦਿਖਾਵਾਂਗੇ ਜੀ, ਇੱਕ ਔਸਰ ਜਿਹੜੀ ਵਹਿੜ ਹੈਗੀ ਆ, ਖੀਰੀ ਆ ਮੂੰਹੋਂ, ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ, ਇਹ ਵੀ ਵਿਕਾਊ ਹੈਗੀ ਆ, ਪਿਓਰ HF ਦੀ ਆ, ਠੀਕ ਆ, ਪੂਰੀ ਜਾਤ ਦੀ ਆ, ਠੀਕ ਆ।
HF 41 20, Denmark 40 20 ਦੀ।
Denmark 40X 120 ਦੀ ਜਿਹੜੀ ਆ ਦੋਸਤੋ ਇਹ ਬੱਚੀ ਆ, ਠੀਕ ਆ, HF ਦੀ, ਤੇ ਇਹ ਵੀ ਵਿਕਾਊ ਆ ਦੋਸਤੋ। ਤਿੰਨ ਐਨੀਮਲ ਅੱਜ ਵਿਕਾਊ ਨੇ। ਪਿੰਡ ਜਿੱਥੇ ਖਾਸ ਤੌਰ ਤੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਪਿੰਡ ਵੇਈਂ ਪੂਈਂ ਹੈਗਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਦਾ, ਠੀਕ ਆ। ਪਸ਼ੂ ਤਿੰਨ ਦਿਖਾਵਾਂਗੇ ਦੋਸਤੋ, ਜਿਹੜਾ ਵੀ ਪਸ਼ੂ ਭਾਅ ਪੜਤੇ ਦੇ ਵਿੱਚ ਤੁਹਾਡੇ ਬਿਲਕੁਲ ਪਸੰਦ ਆਊਗਾ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਆ। ਖਡੂਰ ਸਾਹਿਬ ਥੋੜ੍ਹੀ ਦੂਰੀ 'ਤੇ ਜਿਹੜਾ ਦੋਸਤੋ 5-4 ਕਿਲੋਮੀਟਰ ਦੀ ਦੂਰੀ ਸਾਰੀ ਖਡੂਰ ਸਾਹਿਬ ਦੀ ਹੈਗੀ ਆ, ਠੀਕ ਆ। ਫਤਿਹਾਬਾਦ ਵੀ ਜਿਹੜਾ ਵੱਡਾ ਜਿਹੜਾ ਸ਼ਹਿਰ ਹੈਗਾ ਨਾਲ ਲੱਗ ਜਾਂਦਾ, ਠੀਕ ਆ। ਆਓ ਕਰਦੇ ਆ ਗੱਲਬਾਤ ਭਾਜੀ ਹੁਣਾਂ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ, ਠੀਕ ਆ। ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ। ਸਭ ਵਧੀਆ ਜੀ।
ਹੋਰ ਠੀਕ ਠਾਕ ਹੋ ਜੀ?
ਸਭ ਤੋਂ ਪਹਿਲਾਂ ਤੁਹਾਡਾ ਰਾਜ ਸੰਧੂ ਦਾ ਸਾਡੇ ਘਰ ਆਉਣ ਤੇ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ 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 ਮਿਹਰਬਾਨੀ ਜੀ।
ਤੇ
ਤੇ ਇੱਕ ਭਾਜੀ ਆਪਣੇ ਭੈਣ ਭਰਾ ਜਿਹੜੇ ਨਵੇਂ ਜੁੜੇ ਆ, ਨਾਮ ਜ਼ਰੂਰ ਦੱਸ ਦਿਓ ਜੀ ਆਪਣਾ।
ਹਾਂਜੀ ਵੀਰ ਜੀ, ਨਾਮ ਮੇਰਾ ਬਾਬਾ ਨਰਿੰਦਰ ਸਿੰਘ, ਸੁਪੁੱਤਰ ਸਰਦਾਰ ਦਾਰਾ ਸਿੰਘ, ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਨਾਲ ਆਪਣੇ ਖਡੂਰ ਮੋੜ ਚੌਂਕ ਜੇ, ਨੇੜੇ ਪੈਟਰੋਲ ਪੰਪ ਦੇ ਲਾਗੇ ਛੋਟੀ ਜਿਹੀ ਸੜਕ, 1 ਕਿਲੋਮੀਟਰ ਤੇ ਆਪਣੀ ਬਹਿ ਆ।
ਹਾਂਜੀ, ਬਿਲਕੁਲ ਠੀਕ ਹੈ ਜੀ,
ਤੇ ਜਿੰਨੇ ਵੀ ਵੀਰ ਭਰਾ ਆਪਣੇ ਚੈਨਲ ਤੇ ਤੁਹਾਡੇ ਤੇ ਦੇਖਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਅੱਛਾ, ਹਾਂਜੀ,
ਤੇ ਕੋਈ ਵੀ ਵੀਰ ਭਰਾ ਫੋਨ ਕਰੇ ਤੇ ਮਾਣ ਤਾਣ ਕਰਾਂਗੇ।
ਠੀਕ ਆ ਜੀ, ਜ਼ਰੂਰ ਜੀ ਜ਼ਰੂਰ।
ਹਾਂ ਜੀ ਆਇਆਂ ਨੂੰ। ਹਾਂਜੀ।
ਅੱਜ ਫਿਰ ਬਾਬਾ ਜੀ ਆਪਣੇ ਕੋਲ ਦੋ ਤਾਂ ਮੱਝਾਂ ਆ ਗਈਆਂ ਜੀ, ਇੱਕ ਵੱਛੀ ਆ।
ਤੇ ਇੱਕ ਵੱਛੀ ਆ ਜੀ। ਹਾਂਜੀ, ਇਹ HF ਦੀ ਜੇ, 40 1 20 Denmark ਦੀ, ਪਿਓਰ HF ਦੇ ਵਿੱਚ ਜੇ, ਦੰਦਾਂ ਤੋਂ ਖੀਰੀ ਵੱਛੀ ਆ ਬਿਲਕੁਲ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਤੇ 30 ਪਲੱਸ ਵਾਲੀ ਜੇ, ਪਹਿਲੇ ਸੂਏ 30 ਕਿਲੋ ਦੁੱਧ ਕੱਢੂਗੀ।
ਚੰਗੀ ਮਦਰ ਦੀ ਆ ਬੱਚੀ, ਠੀਕ ਆ।
ਹਾਂ, ਚੰਗੀ ਰਿਕਾਰਡ ਵਾਲੀ ਆ।
ਆਓ ਦਿਖਾਈਏ ਜੀ, ਠੀਕ ਆ।
ਹਾਂਜੀ।
ਵੈੜ ਦੋਸਤੋ ਤਕਰੀਬਨ ਉਮਰ ਵੀ ਹੋਵੇਗੀ 2 ਸਾਲ ਦੇ ਅੰਦਰ ਬਾਹਰ ਹੀ, ਹਜੇ ਖੀਰੀ ਹੈ ਨਾ, 2 ਸਾਲ ਦੇ ਅੰਦਰ ਬਾਹਰ ਹੀ ਉਮਰ ਹੋਵੇਗੀ ਤਕਰੀਬਨ।
ਨਹੀਂ, ਖੀਰੀ ਆ ਜੀ। ਹਾਂ, 1.5 ਸਾਲ 18 ਮਹੀਨੇ ਦੀ, 18 ਮਹੀਨੇ ਦੀ।
ਹਾਂ, ਡੇਢ 18 ਕੁ ਮੰਥ ਦੀ ਆ, 18 ਮਹੀਨੇ ਦੀ ਉਮਰ ਆ, ਠੀਕ ਆ। ਵੱਛੀ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਤਕਰੀਬਨ ਅੱਗੇ ਜਦੋਂ ਵੱਛੀ ਬਣੀ ਉਦੋਂ ਤਕਰੀਬਨ ਜਿਹੜੀ 25 ਤੋਂ 28 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਪਹਿਲਣ ਵੈੜ ਦੀ ਆ। ਬਾਕੀ ਤੁਸੀਂ ਜਿਹੜਾ ਬੈਕਗਰਾਉਂਡ ਹੈਗੀ ਆ 40 1 20 ਦੀ HF ਦੀ ਹੋਲਸਟਨ ਫਰੈਸ਼ਨ ਦੀ ਜਿਹੜੀ ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਨੈੱਟ 'ਤੇ ਜਾ ਕੇ ਸਰਚ ਮਾਰ ਸਕਦੇ ਹੋ। Denmark 40 120 ਦੀ ਜਿਹੜੀ ਦੋਸਤੋ seman ਦੀ ਇਹ ਬੱਚੀ ਆ HF, ਠੀਕ ਆ। ਹਜੇ ਬਣੀ ਨੂੰ ਕੋਈ ਸਮਾਂ ਹੋਇਆ ਜੀ ਇਹਦਾ?
ਮਨੇ ਨੂੰ ਭਾਜੀ 40 ਕੁ ਦਿਨ ਹੋਏ ਆ, ਤੇ ਕਿਸਮਤ ਆ ਨਾ, ਆਪਾਂ ਨੂੰ ਖਾਲੀ ਕਰਕੇ ਦੇਣੀ, ਅਗਲੇ ਦੀ ਨਿਕਲ ਆਵੇ ਜਾਂ ਨਾ ਨਿਕਲੇ।
ਬਿਲਕੁਲ, ਆਪਾਂ ਤਾਂ ਹੁਣ ਖਾਲੀ ਖਾਲੀ ਕਹਿ ਕੇ ਦੇਣੀ, ਕਿਸੇ ਨੂੰ ਵੇਚਣੀ ਹੈ।
ਹਾਂ ਹਾਂ, ਕਿਉਂ ਇਹ 2-2.5 ਮਹੀਨਿਆਂ ਤੋਂ ਪਹਿਲਾਂ ਪਤਾ ਨਹੀਂ ਲੱਗਦਾ।
ਜੀ।
ਆਪਾਂ ਨੇ ਖਾਲੀ ਕਰਕੇ ਦੇਣੀ ਹੈ, ਅਗਲੇ ਦੀ ਕਿਸਮਤ ਆ, ਨਿਕਲ ਆਵੇ ਚਾਹੇ ਨਾ ਨਿਕਲੇ।
ਜੀ।
ਹਾਂ।
ਲਓ ਵੀ ਦੋਸਤੋ, ਆਹ ਮੂੰਹੋਂ ਖੀਰੀ ਆ, ਠੀਕ ਆ, ਦੁੱਧ ਦੰਦ ਆ ਮੂੰਹੋਂ, 18 ਮੰਥ ਦੀ ਏਜ ਆ। ਵੱਛੀ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ। ਜਿਹੜੇ ਵੀਰ ਕਾਫੀ ਸ਼ੌਂਕੀਆ ਤੌਰ 'ਤੇ ਘਰੇ ਰੱਖਣੀ ਹੋਵੇ ਵੱਛੀ, ਠੀਕ ਆ, ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਫਾਰਮ ਦੇ ਵਿੱਚ। ਜਿਹੜੇ ਵੀਰਾਂ ਦਾ ਫਾਰਮ ਖਾਸ ਤੌਰ 'ਤੇ, ਉਹਨਾਂ ਨੂੰ ਵੀ ਜਿਹੜੀ ਆ ਦੋਸਤੋ ਇਹ ਵੈੜ ਪਸੰਦ ਆਊਗੀ। ਅੱਗੇ ਚੰਗੇ ਮਿਲਕ ਲੈਣ ਵਾਲੀ ਆ, ਜਿਹੜੇ ਵੀਰ ਦਾ ਖਾਸ ਤੌਰ 'ਤੇ ਡੇਅਰੀ ਦਾ ਕੰਮ, ਠੀਕ ਆ। ਬਾਕੀ ਮੈਂ ਜਿੰਨਾ ਹੋ ਸਕਦਾ ਇੱਕ ਵਾਰ ਤੁਹਾਨੂੰ ਕੁਝ ਜਿਹੜੇ ਥਣ ਹੈਗੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਠੀਕ ਆ।
ਜਾਂਦੀ ਆ।
ਅੱਛਾ, ਤੇ ਕਿੰਨੀ ਡਿਮਾਂਡ ਰੱਖੀ ਭਾਜੀ ਇਹਦੀ?
ਇਹਦਾ ਜ਼ਿਆਦਾ ਨਹੀਂ ਭਾਜੀ ਮਾਰਜਨ ਆਪਾਂ ਬਹੁਤਾ ਰੱਖਣਾ, ਇਹਦਾ 24,000 ਰੁਪਈਆ ਮੁੱਲ।
24,000।
ਹਾਂ, ਤੇ ਉਹਦੇ ਚੋਂ ਛੋਟ ਛਾਟ ਮਾਣ ਤਾਣ ਕਰਾਂਗੇ, ਜੇ ਜ਼ਿਆਦਾ ਬਹੁਤਾ ਨਹੀਂ ਆਪਾਂ ਇਹਦੇ ਵਿੱਚ ਮਾਰਜਨ ਰੱਖਿਆ।
ਠੀਕ ਹੈ, ਠੀਕ ਹੈ ਜੀ,
ਤੇ ਕੋਈ ਵੀਰ ਭਰਾ ਜਿਹੜਾ ਵੀ ਆਵੇ ਫੋਨ ਕਰੇ ਜ਼ਰੂਰ।
ਠੀਕ ਹੈ। 24,000 ਜਿਹੜਾ ਦੋਸਤੋ ਬਿਲਕੁਲ ਮੁੱਲ ਆ ਇਸ ਵੱਛੀ ਦਾ, ਠੀਕ ਆ। ਆਹ ਦੇਖੋ ਜੀ, ਠੀਕ ਆ, ਥਣ ਤੁਹਾਨੂੰ ਵੇਖੋ ਤੁਸੀਂ, ਬਿਲਕੁਲ ਜਿਹੜੇ ਆ ਦੋਸਤੋ ਨਿਖੜਵੇਂ ਥਣ ਆ, ਤੇ ਥਣ ਵੀ ਜਿਹੜੇ ਬਹੁਤ ਵਧੀਆ ਚੰਗੀ ਵਿੱਥ ਵਿਰਲ ਤੇ ਆ, ਕਿਉਂਕਿ ਵੈੜ ਜਿਹੜੀ ਆ ਦੋਸਤੋ ਡੈਨਮਾਰਕ ਦੀ ਆ, ਜਿਹੜੀ ਬਰੀਡ ਨਸਲ ਜਾਤ ਪਾਤ ਵਾਲੀ ਵੈੜ ਆ, ਉਹਨੇ ਮਿਲਕਿੰਗ ਜਿਹੜੀ ਆ ਨਾਰਮਲੀ ਦੋਸਤੋ ਕਰਨੀ ਹੁੰਦੀ ਆ। 24,000 ਇਸ ਵੈੜ ਦਾ ਜਿਹੜਾ ਦੋਸਤੋ ਮੁੱਲ ਡਿਮਾਂਡ ਆ, ਠੀਕ ਆ। ਬਾਕੀ ਲੈ ਦੇ ਆ, ਮੌਕੇ 'ਤੇ ਛੋਟ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਆਜੋ ਚੱਲਦੇ ਆ, ਇਸ ਤੋਂ ਬਾਅਦ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਆ, ਤਾਜ਼ੀ ਸੂਈ ਆ, ਇੱਕ ਮੱਝ ਹੋਵੇਗੀ ਤੋਕੜ ਗੱਭਣ, ਠੀਕ ਆ। ਆ ਕਰੋ ਚੈੱਕ ਜੀ, ਆਜੋ ਜੀ।
ਹਾਂਜੀ,
ਅੱਛਾ ਭਾਜੀ, ਇਹਦੀ ਕੀ ਡਿਟੇਲ ਆ? ਪਹਿਲੇ ਨੰਬਰ ਵਾਲੀ ਝੋਟੀ ਜ਼ਰੂਰ ਦੱਸੀਏ ਜੀ।
ਇਹ ਭਾਜੀ ਹੈਗੀ ਜੀ ਆਪਣੀ ਆਹ ਝੋਟੀ ਜਿਹੜੀ ਆ, ਇਹ ਪਹਿਲੇ ਸੂਏ ਸੂਈ ਆ।
ਹਾਂਜੀ, ਪਹਿਲਣ ਝੋਟੀ ਹੈ ਜੀ,
ਹਾਂ, ਇਹਦੇ ਮਗਰ ਕੱਟਾ ਜੇ ਉਹ ਬੱਚਾ।
ਮਗਰ ਕੱਟਾ ਆ ਗਿਆ ਦੋਸਤੋ,
ਹਾਂ, 10 ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ ਜੀ। ਆਹ ਮਗਰ ਕੱਟਾ ਦੇਖੋ, ਠੀਕ ਆ।
ਹਾਂ,
ਇਹ ਪਹਿਲਣ ਝੋਟੀ ਸੂਈ ਆ।
ਪਹਿਲਾਂ ਝੋਟੀ ਸੂਈ ਜੇ ਤੇ 10.5 ਕਿਲੋ ਦੁੱਧ ਆ ਇਹਦਾ ਦੋਵੇਂ ਟਾਈਮ ਦਾ।
ਅੱਛਾ ਜੀ,
ਤੇ ਆਹ ਜਿਸ ਤਰ੍ਹਾਂ ਮਰਜ਼ੀ ਤੁਸੀਂ ਐਂ ਰੱਖਣਾ ਹੱਥ ਫੇਰੋ, ਐਂ ਠੰਡੀ ਧੀਰੀ ਆ, ਕੋਈ ਨਹੀਂ ਵੀ ਲੱਤ ਮਾਰੂਗੀ ਜਾਂ ਕੋਈ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ।
ਆਹ ਕਰੋ ਜੀ, ਆਹ ਕਰਾਓ ਚੈੱਕ ਜੀ, ਆ ਵੇਖਾਓ, ਆਹ ਵੇਖੋ,
ਹਾਂ, ਇਸ ਤਰ੍ਹਾਂ ਵੇਖੋ, ਉਹ ਕੱਟਾ ਜੇ ਕੱਟੇ ਨੂੰ ਛੱਡਣ ਤੋਂ ਬਿਨਾਂ ਹੀ ਜਿਸ ਤਰ੍ਹਾਂ ਮਰਜ਼ੀ ਕੋਈ ਇਹ ਨਹੀਂ ਲੱਤ ਮਾਰ ਜੂ ਤੇ ਹਿੱਲ ਜੂਗੀ ਕਿਸੇ ਬੰਨੇ।
ਆਹ ਦੇਖੋ। ਲਓ ਵੀ ਦੋਸਤੋ, ਜਿਵੇਂ ਮਰਜ਼ੀ ਹੱਥ ਲਏ, ਗਾਵਾਂ ਨੂੰ ਤਾਂ ਆਪਾਂ ਸੀਲ ਸਾਊ ਨਾਲ ਵੇਖੇ ਤੇ ਝੋਟੀ ਵੇਖੋ ਹੈ।
ਹਾਂ, ਤੇ ਮੱਝਾਂ ਆਪਾਂ ਦੋਵੇਂ ਇਦਾਂ ਦੇ ਰੱਖੇ ਆ, ਡੰਗਰ ਦੇ ਰੱਖੇ ਆ।
ਪਹਿਲਾਂ ਭਾਜੀ ਝੋਟੀ ਸੂਈ ਹੈ ਨਾ, ਤੇ ਹੁਣ ਦਿਨ ਕਿੰਨੇ ਦੱਸੇ ਸੂਈ ਨੂੰ?
ਹਾਂ, ਪਹਿਲਾਂ ਸੂਈ। 10 ਦਿਨ ਹੋਏ ਜੇ, ਮੈਲਾ ਮੂਲਾ ਮਾਰਨਾ ਤੇ 12 ਕਿਲੋ ਦੁੱਧ ਕਰੂ ਘੱਟ ਤੋਂ ਘੱਟ, 10.5 ਕਿਲੋ ਆਇਆ ਟਾਈਮ ਤੇ, ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰੇ ਦੋਵੇਂ ਟਾਈਮ।
ਠੀਕ ਹੈ। ਝੋਟੀ ਰਾਜੀ ਬਹੁਤ ਆ ਜੀ, ਪਿੱਠ ਪੁੱਠ ਦੀ ਵੇਖੋ ਦੋਸਤੋ, ਝੋਟੀ ਰਾਜੀ ਹੈ ਤੇ ਕੱਦ ਕਾਠੀ ਬਹੁਤ ਉੱਚਾ ਹੈਗਾ।
ਹਾਂਜੀ,
ਜਿਹੜੀ ਨਾਲ ਖੜੀ ਏ, ਇਹ 12 13 12 13 ਕਿਲੋ ਦੁੱਧ ਵਾਲੀ ਜਿਹੜੀ ਮੱਝ ਆ, ਜਿਹੜੀ ਤੋਕੜ ਗੱਬਣ, ਮੈਂ ਇਹਦੀ ਪੂਰੀ ਇਨਫੋਰਮੇਸ਼ਨ ਬਾਅਦ ਚ ਲਵਾਂਗਾ, ਕੱਦ ਕਾਠ ਤੁਸੀਂ ਵੇਖੋਗੇ ਬਿਲਕੁਲ ਇਕੁਅਲ ਕੱਦ ਆ, ਨਵੀਂ ਝੋਟੀ ਆ, ਕਿਉਂਕਿ ਅੱਜ ਕੱਦ ਕਾਠ ਤੁਸੀਂ ਕਾਊਂਟ ਕਰਦੇ ਹੋ ਤੇ ਬਿਲਕੁਲ ਇਸ ਮੱਝ ਦੇ ਬਿਲਕੁਲ ਇਕੁਅਲ ਜਿਹੜਾ ਕੱਦ ਕਾਠ ਆ। ਪਿੱਠ ਪੁੱਠਾ ਤੁਹਾਨੂੰ ਆਪਾਂ ਖੋਲ ਕੇ ਦਿਖਾਵਾਂਗੇ ਤਸੱਲੀ ਦੇ ਨਾਲ, ਇੱਕ ਵਾਰੀ ਥਣ ਜ਼ਰੂਰ ਦੇਖ ਲਓ। ਤੇ ਹੁਣ 10 10.5 ਲੀਟਰ ਹੈਗਾ ਜੀ, ਹੈ ਨਾ?
ਹਾਂਜੀ, 10:30 ਸਵੇਰੇ 7 ਵਜੇ ਦੀ ਚਵਾਈ ਹੋਈ, ਟਾਈਮ ਵੀ ਥੋੜਾ ਹੋਇਆ।
ਠੀਕ ਹੈ ਜੀ।
ਹਾਂ,
ਬਾਕੀ ਮਿਲਕ ਵੇਨ ਜਿਹੜੀ ਦੋਸਤੋ ਬਿਲਕੁਲ ਮੋਟੇ ਰੱਸੇ ਵਾਂਗੂ ਜਿਵੇਂ ਵਲ ਖਾਂਦੀ ਹੋਈ ਮਿਲਕ ਵੇਨ ਆ। ਤੇ ਚਵਾਈ ਬਾਬਾ ਜੀ ਪੂਰੀ ਭਰਾ ਹੈਗਾ ਚੰਗਾ ਪੂਰਾ?
ਬਿਲਕੁਲ ਸਾਫ ਆ।
ਅੱਛਾ ਜੀ, ਠੀਕ ਆ। ਬਾਕੀ ਚਵਾਈ ਚੁਈ ਜਿਹੜੀ ਆ ਦੋਸਤੋ ਬਹੁਤ ਗੁੱਡ ਲੱਗੀ ਇਹਨੂੰ। ਵੇਲ ਤੁਸੀਂ ਵੇਖੋਗੇ, ਲੰਬਾਈ ਵੇਖੋਗੇ ਵੀ ਜਿਵੇਂ ਬਾਬਾ ਜੀ ਮੈਂ ਗੱਲ ਕਰਦਾ ਨਾ ਵੀ ਉਹ ਧੰਨਵਾਦ ਗੱਡੀ ਨਹੀਂ ਗੀ, ਉਵੇਂ ਦੀ ਲੰਬਾਈ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਆਪਾਂ ਨਾਲੇ ਕਿਹੜਾ ਭਾਜੀ ਵਪਾਰ ਦਾ ਕੰਮ, ਘਰ ਦਾ ਕੰਮ ਹੈ ਆਪਣਾ, ਤੇ ਸਾਫ ਸੁਥਰਾ ਜਿੰਨਾ ਕੰਮ ਕਰਨਾ ਓਨਾ ਕਰਨਾ ਵਧੀਆ, ਜਿਹੜਾ ਕੋਈ ਭੈਣ ਭਰਾ ਜਾ ਕੇ ਤੇ ਕਿਲੋ 2 ਕਿਲੋ ਵਧੇ।
ਬਿਲਕੁਲ ਬਿਲਕੁਲ ਜੀ।
ਜੇ 10.5 ਦੱਸਿਆ ਤੇ 11 12 ਕੱਢੇ, ਅਗਲਾ ਫੇਰ ਵੀ ਕਵੇ ਵੀ ਵਾਕਿਆ ਸਹੀ ਗੱਲ ਨਿਕਲੀ।
ਨਹੀਂ, ਝੋਟੀ ਜਾਨ ਚ ਆ, ਲਹੂ ਪਿੱਤ ਵਾਲੀ ਝੋਟੀ ਆ, ਨਵੀਂ ਝੋਟੀ ਆ, 11 12 ਇਹਨੂੰ ਕੁਛ ਆਂਦਾ ਨਹੀਂ।
ਹਾਂ,
ਵੈਸੇ ਜੇ ਤੁਸੀਂ 10.5 ਅੱਜ ਚਵਾ ਕੇ ਦਿੰਦੇ ਪਏ ਜੇ ਤੇ
ਮੈਲਾ ਮਾਰਨ ਤੋਂ ਬਾਅਦ ਇਹ 12 ਤੋਂ ਤਾਂ ਹੀ ਜਾਊਗੀ, ਬਾਕੀ ਤੇ ਸੇਵਾ ਤੇ ਤੁਹਾਨੂੰ ਪਤਾ ਵੀ ਜਿੰਨਾ ਪਾਲਾਂਗੇ ਤੇ ਓਨਾ ਚੋਲਾਂਗੇ।
ਬਿਲਕੁਲ ਬਿਲਕੁਲ ਠੀਕ ਆ।
ਹਾਂਜੀ,
ਇਹਨੂੰ ਖੋਲ ਕੇ ਆਪਾਂ ਵੀਰ ਨੂੰ ਕਹਿੰਦੇ ਦਿਖਾਈਏ ਜੀ। ਕੱਦ ਕਾਠੀ ਦੀ ਆ ਦੋਸਤੋ, ਜ਼ਰੂਰ ਵੀਰ ਫੋਨ ਕਰਦੇ ਆ, ਪੁੱਛਦੇ ਆ ਵੀ ਕੱਦ ਕਾਠ ਜਿਹੜਾ ਦੋਸਤੋ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ। ਲੰਬਾਈ ਪੂਰੀ ਵੇਲ ਦੀ ਜਿਹੜੀ ਹੈਗੀ ਤੁਸੀਂ ਵੇਖ ਸਕਦੇ ਹੋ, ਵੇਲ ਵੂਲ ਕਾਫੀ ਲੰਬੀ ਆ ਤੇ ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ। ਤੇ ਗਰਦਨ ਗੁਰਦਨ ਵੇਖੋ, ਪੂਰੀ ਸਰਾਈ ਗਰਦਨ ਹੈਗੀ ਆ, ਲੰਬਾਈ ਪੂਰੀ ਗਰਦਨ ਦੀ ਆ। ਕਰੋ ਚੈੱਕ। ਠੀਕ ਆ, ਠੀਕ ਆ ਜੀ, ਆ ਕਰੋ ਚੈੱਕ ਜੀ, ਕੋਈ ਨਾ।
ਤੋੜ ਕੇ ਲਿਆ ਨਾ ਗਾੜੀਆਂ।
ਬਾਕੀ ਝੋਟੀ ਜਿਹੜੀ ਆ ਪਿੱਠ ਪੁੱਠੇ ਦੀ ਬਹੁਤ ਸੋਹਣੀ ਆ ਦੋਸਤੋ, ਰਾਜੀ ਝੋਟੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। ਠੀਕ ਆ, ਤੇ ਲਓ ਜੀ, ਠੀਕ ਆ। ਅੱਛਾ ਬਾਬਾ ਜੀ, ਆਹ ਲੱਤਾਂ ਦੇ ਵਿਚਕਾਰ ਉਹ ਸ਼ੁਰੂ ਤੋਂ ਜਮਾਂਦਰੂ ਹੀ ਹੈ ਕਿ ਕਿਵੇਂ ਹੈ ਜੀ?
ਉਹ ਮਾਸ ਜੇ ਵੀਰ ਜੀ ਵਧੀਆ, ਕੋਈ ਗੱਲ ਨਹੀਂ ਹੈਗੀ, ਉਹ ਸੇਵਾ ਕਰਕੇ ਹੀ ਆ, ਆਵੇ ਕੋਈ ਗੱਲ ਨਹੀਂ ਹੈ, ਮਾਸ ਹੀ ਵਧੀਆ ਵਾ, ਤੂੰ ਹੀ ਬਣੀ ਹੈ।
ਮਾਸ ਜਿਹਾ ਵਧਿਆ ਨਾ ਇੱਥੇ। ਅੱਛਾ ਜੀ, ਇਹ ਦੋਵੇਂ ਪਾਸੇ ਹੈ ਨਾ ਜੀ।
ਹਾਂ
ਠੀਕ ਹੈ, ਠੀਕ ਹੈ ਜੀ, ਓਕੇ, ਠੀਕ ਹੈ। ਤੇ ਹੁਣ ਮਤਲਬ ਕਿ 10.5 ਦੁੱਧ ਵੀ ਦੱਸਤਾ, ਬਾਕੀ ਲੈ ਦੇ ਕੀ ਮੁੱਲ ਕਿੰਨਾ ਕਰਦੇ ਆ?
ਹਾਂਜੀ, ਸਾਡੇ ਲੈ ਦੇ ਵੀਰ ਜੀ, ਆਪਾਂ ਇਹਦਾ ਜ਼ਿਆਦਾ ਬਹੁਤਾ ਮੁੱਲ ਨਹੀਂ ਕਰਨਾ ਤੇ ਜਾਂ ਨਾ ਬਹੁਤਾ ਘੱਟ ਵੱਧ ਹੀ, 1,05,000 ਰੁਪਈਆ ਇਹਦਾ ਮੁੱਲ ਜੇ, ਤੇ ਉਹ ਚੋਂ ਮਾਣ ਤਾਣ ਕਰਾਂਗੇ, ਜਿਹੜਾ ਵੀ ਕੋਈ ਵੀਰ ਭਰਾ ਕਰੇ, ਲੱਖੋਂ ਤਾਂ ਵਾਲਾ ਹੀ ਫੋਨ ਕਰੇ।
ਹਾਂਜੀ।
ਹਾਂ
ਝੋਟੀ ਜਿਹੜੀ ਆ ਦੋਸਤੋ ਚੰਗੀ ਆ, ਕਿਉਂਕਿ ਜੇਕਰ ਆਪਾਂ ਵੀਡੀਓ ਤੋਂ ਵੇਖ ਲਈਏ ਨਾ ਤਾਂ ਐਂ ਲੱਗਦਾ ਵੀ 1 ਲੱਖ ਬਹੁਤ ਜ਼ਿਆਦਾ, ਪਰ ਝੋਟੀ ਦੋਸਤੋ ਜਦੋਂ ਪਾਲ ਕੇ ਆਪਾਂ ਇਸ ਸਟੇਜ ਦੇ ਉੱਪਰ ਲਿਆਉਣੇ ਆ ਪਸ਼ੂ ਨੂੰ, ਤੇ ਚਵਾਈ 10.5 11 ਕਿਲੋ ਹਜੇ ਮੈਲੇ ਹੋਣੀ ਤੁਰੇਗੀ, 11 12 11 12 ਦੇ ਦਰਮਿਆਨ ਚੱਲੇਗੀ, ਜਿਹੋ ਜੀ ਅਗਲੇ ਵੀਰ ਕਿਸੇ ਦੀ ਸੇਵਾ ਹੋਈ।
ਹਾਂ,
ਠੀਕ ਆ, ਜਿਹਨੇ ਇੰਨੇ ਪੈਸੇ ਖਰਚ ਕਰਨੇ ਆ, ਜ਼ਾਹਿਰ ਜੀ ਗੱਲ ਹੈ ਵੀ ਉਹ ਸੇਵਾ ਵੀ ਚੰਗੀ ਚੋਖੀ ਕਰੂਗਾ, ਕਿਉਂਕਿ 12 ਲੀਟਰ ਤੱਕ ਵੀ ਜਿਹੜੀ ਇਹ ਝੋਟੀ ਪਹੁੰਚ ਸਕਦੀ ਆ। ਚਵਾਈ ਚੰਗੀ ਸੋਹਣੀ ਲੱਗੀ ਆ, ਜ਼ਰੂਰ ਧਿਆਨ ਦੇ ਵਿੱਚ ਆ ਤੁਹਾਡੇ। 1,05,000 ਮੁੱਲ ਆ। ਠੀਕ ਆ, ਬਾਕੀ ਥੋੜ੍ਹੀ ਬਹੁਤੀ ਮਾਣ ਛੋੜ ਛੱਪਾ ਥੋੜ੍ਹਾ ਬਹੁਤਾ ਹੋਵੇਗਾ। ਠੀਕ ਆ, ਬਾਕੀ ਦੂਰ ਖੜ੍ਹੇ ਆਪਾਂ, ਬਹੁਤ ਜ਼ਿਆਦਾ ਦੂਰੀ ਤੋਂ ਖੜ੍ਹ ਕੇ ਵੀ ਤੁਹਾਨੂੰ ਦਿਖਾ ਰਹੇ ਹਾਂ। ਕੱਦ ਕਾਠੀ ਜਿਹੜਾ ਦੋਸਤੋ ਕੋਈ ਜ਼ੂਮ ਲਾ ਕੇ ਨਹੀਂ ਦਿਖਾਇਆ ਜਾਊਗਾ, ਸੋਹਣੇ ਕੱਦ ਕਾਠ ਦੇ ਵਿੱਚ ਨਵੀਂ ਝੋਟੀ ਆ।
ਹਾਂਜੀ ਕਿਸਾਨ ਵੀਰੋ, ਇਸ ਤੋਂ ਬਾਅਦ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਇਹ ਵੀ ਵਿਕਾਊ ਆ, ਸੇਲ ਦੇ ਲਈ ਅਵੇਲੇਬਿਲਟੀ ਜਿਹੜੀ ਇਸ ਮੱਝ ਦੀ ਵੀ ਹੈਗੀ ਆ, ਤੋਕੜ ਗੱਭਣ ਆ। ਪੁੱਛਦੇ ਹਾਂ ਆਪਾਂ ਭਾਜੀ ਤੋਂ ਵੀ ਕੀ ਇਸ ਦਾ ਜਿਹੜਾ ਦੁੱਧ ਹੁਣ ਬਿਲਕੁਲ ਮਿਲਕ ਰਿਕਾਰਡ ਆ, ਸੱਜਰ ਦਾ ਕਿੰਨਾ ਸੀ ਤੇ ਹੁਣ ਕਿੰਨੇ ਮਹੀਨੇ ਦੇ ਗੱਭਣ ਚੈੱਕ ਪਾਸ ਆ। ਅੱਛਾ ਭਾਜੀ, ਪਹਿਲਾਂ ਤਾਂ ਇਹ ਦੱਸ ਦਈਏ ਵੀ ਇਹ ਕਿੰਨਵਾਂ ਸੂਆ ਹੁਣ ਚੱਲ ਰਿਹਾ ਜੀ ਇਹਦਾ?
ਇਹ ਵੀਰ ਜੀ ਦੂਸਰੇ ਸੂਏ ਹੁਣ ਤੇ ਤੀਸਰੇ ਵਾਸਤੇ ਗਾਂ 3 ਮਹੀਨਿਆਂ ਦੀ ਗੱਭਣ ਆ।
ਠੀਕ ਆ। ਠੀਕ ਹੈ ਜੀ।
ਹਾਂ, ਤਿੰਨ।
ਤੇ ਹੁਣ ਹਾਜ਼ਰ ਕਿੰਨਾ ਦੁੱਧ ਆ ਜੀ?
ਇਹਦਾ 5.5 ਕਿਲੋ ਦੁੱਧ ਜੀ ਹੁਣ।
ਠੀਕ ਆ ਜੀ। ਕਿੰਨਾ ਸਮਾਂ ਹੋਇਆ ਇਹਨੂੰ ਸੂਈ ਨੂੰ ਵੈਸੇ?
ਹਾਂ, ਇਹਨੂੰ ਸੂਈ ਨੂੰ ਤਕਰੀਬਨ 7 ਕੁ ਮਹੀਨੇ ਹੋ ਗਏ ਆ।
7 ਮਹੀਨੇ ਹੋ ਗਿਆ ਸਮਾਂ, ਤੇ ਬਾਕੀ 3 ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ।
ਹਾਂ, 3 ਮਹੀਨੇ ਦੀ ਗੱਭਣ ਚੈੱਕ ਪਾਸ ਜੀ।
ਠੀਕ ਆ। ਤੇ ਬਿਲਕੁਲ ਸੱਜਰ ਦਾ ਪੀਕ ਲੈਵਲ ਕਿੰਨਾ ਦੁੱਧ ਤੁਸੀਂ ਕਿੰਨਾ ਚਵਾਤਾ ਸੀ ਇਹਨੇ?
ਹਾਂ, 12 ਪਲੱਸ ਹੀ ਆ ਜੀ।
12 ਪਲੱਸ ਆ।
ਹਾਂ, ਬਾਕੀ ਠੰਡੀ ਧੀਰੀ ਆ, ਤਰ੍ਹਾਂ ਕੋਈ ਗੱਲਬਾਤ ਨਹੀਂ।
ਠੀਕ ਆ। ਹੁਣ ਮਤਲਬ 7 ਕੁ ਮਹੀਨੇ ਹੋ ਗਏ ਸੂਈ ਨੂੰ।
7, ਹਾਂਜੀ, 7 ਮਹੀਨੇ ਸੂਈ ਨੂੰ ਹੋ ਗਏ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਇੱਕ ਕੀ ਡਿਮਾਂਡ ਕੀ ਕਰਤੀ ਜੀ?
ਇਹਦਾ ਮੁੱਲ ਆਪਾਂ ਵੀਰ ਜੀ 65,000 ਰੁਪਈਆ ਕਰਾਂਗੇ ਲੈਣ ਦੇਣ ਵਾਲਾ।
ਠੀਕ ਆ।
ਹਾਂ, ਉਹ ਚੋਂ ਮਾਣ ਤਾਣ ਛੋੜ ਛਾੜ ਕਰਾਂਗੇ, ਕੋਈ ਜ਼ਿਆਦਾ ਮਾਰਜਨ ਨਹੀਂ ਵਿੱਚ ਰੱਖਿਆ।
ਠੀਕ ਹੈ ਜੀ।
ਹਾਂ, ਤੇ ਸਾਰੇ ਭੈਣ ਭਰਾ ਫੋਨ ਕਰਨ ਤੇ ਕੋਈ ਨਹੀਂ, ਆਇਆਂ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਬਿਲਕੁਲ ਜੀ,
ਤੇ ਹਾਂ, ਤੇ ਬਹੁਤਾ ਜ਼ਿਆਦਾ ਆਪਾਂ ਫਰਕ ਨਹੀਂ ਰੱਖਿਆ।
ਜ਼ਰੂਰ ਕਰਨਾ ਜੀ, ਮਾਣ ਤਾਣ ਨਾਲ ਹੀ ਆ ਸਭ ਕੁਝ, ਜ਼ਰੂਰ ਕੀਤਾ ਜਾਣਾ ਚਾਹੀਦਾ। ਠੀਕ ਹੈ ਜੀ।
ਹਾਂਜੀ,
ਤੇ ਆਹ ਦੇਖੋ ਦੋਸਤੋ, ਤੀਜੇ ਸੂਏ ਦੇ ਵਿੱਚ ਅੱਗੇ ਬਣੀ ਆ, ਨਵੇਂ ਦੁੱਧ ਜਿਹੜੀ ਆ ਤੀਜੇ ਸੂਏ ਰਲੀ ਆ, ਚੈੱਕ ਪਾਸ ਆ, 3 ਮਹੀਨੇ ਦੀ ਚੈੱਕ ਪਾਸ ਆ। ਬਾਕੀ ਆਹ ਥਣ ਜੀ ਹੁਣ 5 5.5 ਕਿਲੋ ਜਿਹੜੀ ਆ ਦੋਸਤੋ ਇੱਕ ਟਾਈਮ ਦੀ, ਦੋਨੋਂ ਟਾਈਮ ਮਿਲਦੀ ਹੈ ਜੀ?
ਦੋਵਾਂ ਟਾਈਮਾਂ ਦਾ।
ਦੋਨੋਂ ਟਾਈਮ ਦੀ ਆ। ਪਹਾੜੇ ਬੰਡੇ ਚਾਰ ਤੇ ਇਸੇ ਤਰ੍ਹਾਂ ਹੀ ਨਾ ਜੀ।
ਹਾਂਜੀ ਹਾਂਜੀ
ਲਓ ਵੀ ਠੀਕ ਆ। ਟੋਟਲ 7 ਕੁ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤਕਰੀਬਨ 4 ਕੁ ਮਹੀਨਿਆਂ ਬਾਅਦ ਭਾਜੀ ਦੱਸਦੇ ਸੀ ਵੀ 4 ਮਹੀਨਿਆਂ ਬਾਅਦ ਜਿਹੜੀ ਆ ਨਵੇਂ ਦੁੱਧ ਰਲ ਗਈ ਸੀ, ਬਣ ਗਈ ਸੀਗੀ। ਠੀਕ ਆ। ਹੁਣ ਚੈੱਕ ਪਾਸ ਜਿਹੜੀ ਕੱਲ੍ਹ ਦੀ ਡਾਕਟਰ ਸਾਹਿਬ ਤੋਂ ਚੈੱਕ ਕਰਾਈ ਆ। ਅੱਗੇ ਕੋਈ ਵੀਰ ਵੀ ਲੈ ਕੇ ਜਾਵੇ, ਸਾਈ ਬਿਆਨਾ ਕਰਕੇ ਤੁਸੀਂ ਚੈੱਕ ਆਪਦੀ ਕਰਾ ਕੇ ਲੈ ਕੇ ਜਾ ਸਕਦੇ ਹੋ। ਕਿਉਂ ਜੀ?
ਹਾਂਜੀ, ਬਿਲਕੁਲ ਜੀ।
ਹਾਂਜੀ
ਅੱਜ ਹੋ ਗਈ ਆ 12 ਤਰੀਕ ਹੋ ਗਈ ਆ ਨਾ, 17 ਤਰੀਕ ਨੂੰ ਇਹਨੂੰ ਪੂਰੇ 4 ਦਿਨ ਘੱਟ ਆ 3 ਮਹੀਨਿਆਂ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, 13 ਹੋ ਗਈ, 17 ਤਰੀਕ ਨੂੰ ਪੂਰੇ 3 ਮਹੀਨੇ ਹੋਣੇ ਆ।
ਅੱਜ 13 ਹੋ ਗਈ ਹੈ ਜੀ।
ਤਸੱਲੀ ਬਿਲਕੁਲ ਆਪਦੀ ਕੋਈ ਡਾਕਟਰ ਲਿਆ ਕੇ ਵੀ ਕਰਾ ਸਕਦਾ। ਅਸੀਂ ਕਰਾਈ, ਉਹਦਾ ਡਾਕਟਰ ਵੀ ਫਤਿਹ ਆਪਦਾ ਦੱਸ ਸਕਦੇ ਜਿਹਨੇ ਕੀਤੀ।
ਬਿਲਕੁਲ ਜੀ। ਜਿਹਨੇ ਡਾਕਟਰ ਚੈੱਕ ਪਾਸ ਕੀਤੀ ਉਹ ਵੀ ਆਪਾਂ ਸਾਹਮਣੇ ਕਰ ਸਕਦੇ ਹਾਂ।
ਹਾਂ, ਸਾਹਮਣੇ ਕਰ ਸਕਦੇ, ਕੋਈ ਗੱਲ ਨਹੀਂ।
ਠੀਕ ਆ। ਬਾਕੀ ਅੱਗੇ ਵਾਰ-ਵਾਰ ਹੱਥ ਪਾਉਣ ਨਾਲੋਂ ਇਹ ਚੰਗਾ ਵੀ ਉਹ ਡਾਕਟਰ ਦੱਸ ਦੂਗਾ ਵੀ ਮੈਂ ਕੱਲ੍ਹ ਨੂੰ ਕਿਹੜੀ ਤਰੀਕ ਨੂੰ ਚੈੱਕ ਕੀਤੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਅੱਛਾ, ਮੁੱਲ ਇਹਦਾ ਵੀ ਲੈ ਤੇ ਕੀ ਦੱਸਿਆ ਸੀਗਾ ਜੀ?
65,000 ਰੁਪਏ ਜੀ ਇਹਦੇ।
65,000।
ਹਾਂ, ਖੋਲ ਕੇ ਦਿਖਾ ਦਿੰਦੇ।
ਇਹਨੂੰ ਖੋਲ੍ਹ ਕੇ ਦਿਖਾਈਏ ਭਰਾ।
ਉਹਦਾ ਬੱਚਾ ਵਿਖਾਤਾ ਸੀ ਕੱਟਾ ਲਿਆ।
ਠੀਕ ਹੈ। ਹਾਂ, ਦਿਖਾਤਾ ਬੱਚਾ ਜੀ। ਇਹ ਤੋਕੜ ਗੱਭਣ ਆ ਵੀਰੋ।
ਹਾਂ, ਬਾਕੀ ਠੰਡੀ ਸੀਲ ਹੈ ਵੀਰ ਜੀ ਬਿਲਕੁਲ।
ਠੀਕ ਆ। ਤੇ ਤਕਰੀਬਨ ਅਪਰੋਕਸੀਮੇਟਲੀ ਜਿਹੜੇ 7 ਕੁ ਮੰਥ ਹਜੇ ਪੈਂਡਿੰਗ ਆ, 7 ਕੁ ਮੰਥ ਪਏ ਆ, ਕਿਉਂਕਿ 3 ਮਹੀਨੇ ਦੇ ਲਾਗੇ ਤੱਕ ਹੁਣ ਜਿਹੜਾ 15 17 ਨੂੰ ਜਿਹੜਾ ਦੋਸਤੋ 3 ਮੰਥ ਹੋ ਜਾਣੇ ਮਾਰਚ ਮਹੀਨੇ 'ਚ, 15 16 17 ਮਾਰਚ ਨੂੰ 3 ਮਹੀਨੇ ਪੂਰੇ ਆ ਨਾ ਜੀ।
ਹਾਂਜੀ ਹਾਂਜੀ, ਬਿਲਕੁਲ।
ਠੀਕ ਆ। ਤੇ ਬਿਲਕੁਲ ਸ਼ਾਹੀ ਆ ਝੋਟੀ, ਮੱਝ ਕਵਾਂਗੇ ਦੋਸਤੋ, ਕਿਉਂਕਿ ਤੀਜੇ ਸੂਏ ਦੇ ਵਿੱਚ ਅੱਗੇ ਸੂਣਾ ਇਸ ਨੇ। ਵੱਡੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਪਤਲੀ ਜੀ ਚਮੜੀ ਤੇ ਢਾਂਚਾ ਸਰੀਰਕ ਜਿਹੜਾ ਤੁਸੀਂ ਵੇਖ ਸਕਦੇ ਹੋ, ਵੱਡੇ ਕੱਦ ਬੁੱਤ ਦੇ ਵਿੱਚ ਇਹ ਮੱਝ ਹੈਗੀ ਆ। ਹੁਣ 5 5.5 ਕਿਲੋ ਜਿਹੜਾ ਦੁੱਧ ਆ ਦੋਨੋਂ ਟਾਈਮ ਤੇ ਤੁਸੀਂ ਚਵਾਈ ਕਰ ਸਕਦੇ ਜੀ ਪਹਾੜੇ ਬੰਡੇ ਤੇ। ਠੀਕ ਆ। ਤੇ ਮੁੱਲ ਜਿਹੜਾ ਦੋਸਤੋ ਮੈਂ ਕਨਫਰਮ ਕਰਾ ਦੇਣਾ, 65,000 ਇਸ ਮੱਝ ਦਾ ਜਿਹੜਾ ਦੋਸਤੋ ਮੁੱਲ ਆ। ਠੀਕ ਆ। ਬਾਕੀ ਕੋਈ ਵੀਰ ਅੱਗੇ ਵੈਰੀਫਾਈ ਕਰਨਾ ਚਾਹੁੰਦਾ ਹੋਵੇ, ਤਸੱਲੀ ਆ, ਉਹ ਤੁਸੀਂ ਆਪ ਵੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ। ਠੀਕ ਆ ਜੀ।
ਲੈ ਜਾਓ ਜੀ, ਆਹ ਕਰੋ ਚੈੱਕ ਜੀ। ਠੀਕ ਆ। ਤੋਕੜ ਗੱਬਣ ਮੱਝ ਆ ਦੋਸਤੋ, ਬਹੁਤੇ ਵੀਰਾਂ ਦਾ ਇੱਛਾ ਹੁੰਦੀ ਆ ਵੀ ਤਕਰੀਬਨ ਤੋਕੜ ਗੱਬਣ ਪਸ਼ੂ ਲੈਣ ਦੀ, ਤਾਂ ਤੁਸੀਂ ਜਿਹੜੀ ਆ ਦੋਸਤੋ ਆਪਦੀ ਨਰਖ ਪਰਖ ਹੈਗੀ ਆ ਚੁਬਾਈ ਕਰਕੇ ਤਸੱਲੀ ਦੇ ਨਾਲ ਇਹ ਜਿਹੜੀ ਮੱਝ ਖਰੀਦ ਸਕਦੇ ਜੀ। ਬਾਕੀ ਹਵਾਨਾ ਬਿਲਕੁਲ ਪੱਧਰ ਆ। ਸ਼ਾਮ ਨੂੰ ਜਦੋਂ ਧਾਰ ਵਗੈਰਾ ਕਿਸੇ ਵੀਰ ਨੇ ਚੋਣੀ ਹੈ ਜਾਂ ਸੁਬਾਹ ਚੁਆਈ ਕਰਕੇ ਤੁਸੀਂ ਖਰੀਦਣੀ ਹੈ, ਉਦੋਂ ਲੇਵਾ ਜਿਹੜਾ ਦੋਸਤੋ ਜ਼ਿਆਦਾ ਬਣਾਵਟ ਵਿੱਚ ਜਿਹੜਾ ਵਿਖਾਲਾ ਹੁੰਦਾ, ਸਾਹਮਣੇ ਪੇਸ਼ ਹੁੰਦਾ। ਹੁਣ ਤਕਰੀਬਨ 1 ਵਜੇ ਦਾ ਜਿਹੜਾ ਦੁਪਹਿਰ ਦਾ ਟਾਈਮ ਹੈਗਾ, 7 ਵਜੇ ਦੀ ਜਿਹੜੀ ਮਾਰਨਿੰਗ ਟਾਈਮ ਦੀ ਚੁਆਈ ਆ।
7 ਵਜੇ ਦੀ ਸੇਲ ਚੁਆਈ ਆਪਣੀ।
ਠੀਕ ਆ, ਆ ਜਾਓ ਜੀ। ਅੱਛਾ, ਇੱਕ ਭਾਜੀ ਆਪਣੇ ਸੰਪਰਕ ਨੰਬਰ ਆਪਣੇ ਵੀਰਾਂ ਨਾਲ ਜ਼ਰੂਰ ਸ਼ੇਅਰ ਕਰ ਦਈਏ ਜੀ।
ਹਾਂਜੀ ਵੀਰ ਜੀ, 62834 60340।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਤੇ ਨੇੜੇ ਖਡੂਰ ਮੋੜ ਚੌਂਕ ਜੇ ਤੇ ਪੈਟਰੋਲ ਪੰਪ ਦੇ ਲਾਗੋਂ ਸੜਕ ਛੋਟੀ ਜਿਹੀ ਆਉਂਦੀ ਆ 1 ਕਿਲੋਮੀਟਰ ਤੇ, ਬਾਬਾ ਨਰਿੰਦਰ ਸਿੰਘ ਜੀ ਨੂੰ ਮਰਜ਼ੀ ਕੋਈ ਪੁੱਛ ਲਵੇ।
ਹਾਂਜੀ, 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 ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਸਾਰੇ ਭੈਣ ਭਰਾ ਜਿੰਨੇ ਵੀ ਤੁਹਾਡੇ ਚੈਨਲ ਤੇ ਵੇਖਦੇ ਆ, ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਫੋਨ ਕਰਨ, ਕੋਈ ਨਹੀਂ ਮਾਣ ਤਾਣ ਜ਼ਰੂਰ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਮਾਨਤਾਨ ਜੀ ਪੂਰਾ ਖੁੱਲ੍ਹ ਕੇ ਕਰ ਦਿਓ ਹਰ ਇੱਕ ਪਸ਼ੂ ਦੇ ਵਿੱਚੋਂ।
ਹਾਂਜੀ ਹਾਂਜੀ, ਹਾਂ ਹਾਂ, ਤੇ ਜੀ ਆਇਆਂ ਨੂੰ। ਬਾਕੀ ਤੁਹਾਨੂੰ ਪਤਾ ਹੀ, ਤੁਸੀਂ ਅੱਗੇ ਵੀ ਆਏ ਸੀ ਪਹਿਲਾਂ ਵੀ, ਆਪਾਂ ਜ਼ਿਆਦਾ ਮੁੱਲ ਕਰੀਦਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਪਿਛਲੀ ਵਾਰ ਵੀ ਤੁਸੀਂ ਵੀਡੀਓ ਜਦੋਂ ਪਾ ਕੇ ਗਏ ਜੇ ਤੇ 2 ਘੰਟਿਆਂ ਦੇ ਵਿੱਚ ਵਿੱਚ ਸਾਰੇ ਡੰਗਰ ਆਪਣੇ ਸੇਲ ਹੋ ਗਏ।
ਬਿਲਕੁਲ ਜੀ, ਹੋ ਗਏ ਸੀਗੇ ਜੀ।
ਹਾਂਜੀ
ਬਾਕੀ ਚੰਗਾ ਪਸ਼ੂ ਸੇਲ ਹੋਣਾ ਜੀ, ਜਿਹੜਾ ਚੰਗਾ ਪਸ਼ੂ ਭਾਅ ਦੇ ਵਿੱਚ ਆ ਸੇਲ ਹੋਣਾ ਹੀ ਆ।
ਹਾਂਜੀ ਹਾਂਜੀ।
ਬਾਕੀ ਝੋਟੀ ਜਿਹੜੀ ਆ ਦੋਸਤੋ ਬਹੁਤ ਖੂਬਸੂਰਤ ਆ, ਟੀਕੇਸ਼ਾਹੀ ਚੀਜ਼ ਆ, ਖਰੀਦ ਲਿਓ। ਕੱਟਾ ਇੱਕ ਵਾਰ ਮੈਂ ਫੇਰ ਵਿਖਾ ਦਿੰਦਾ, ਬਹੁਤੇ ਵੀਰਾਂ ਨੂੰ ਹੋਣਾ ਵੀ ਯਾਰ ਪਤਾ ਨਹੀਂ ਕਦੋਂ ਦੀ ਸੂਈ ਆ। ਆਹ ਵੇਖੋ ਜੀ, ਆਹ ਕੱਟਾ ਜੇ ਮੇਰਾ ਭਰਾ ਮਗਰ ਜ਼ਰੂਰ ਵੇਖ ਲਓ, ਆਹ ਬੱਚਾ ਜੀ, ਠੀਕ ਆ। ਤੇ ਦਿਨ ਹਜੇ ਮੈਲਿਓ ਨਹੀਂ ਤੁਰੀ ਗਈ, ਤਕਰੀਬਨ 15ਵੇਂ 13ਵੇਂ ਤੋਂ 15ਵੇਂ ਦਿਨ ਜਿਹੜਾ ਪਸ਼ੂ ਨੇ ਮੈਲਿਓ ਚੱਲਣਾ ਹੁੰਦਾ। ਹਜੇ ਦਿਨ ਜਿਹੜੇ ਥੋੜ੍ਹੇ ਹੋਏ ਆ, ਪਰ ਫਿਰ ਵੀ ਜਿਹੜਾ 10.5 ਲੀਟਰ ਤਾਂ ਜਿਹੜੀ ਚੱਲਣ ਡਈ ਆ। ਇੱਕ ਤੁਹਾਨੂੰ ਤੋਕੜ ਗੱਭਣ ਦਿਖਾਤੀ ਤੇ ਇੱਕ ਵੈੜ ਜਿਹੜੀ ਆ ਦੋਸਤੋ ਔਸਰ ਵੈੜ ਤੁਹਾਨੂੰ ਦਿਖਾਈ ਆ, ਬਿਲਕੁਲ ਖੀਰੀ ਆ ਦੰਦੋਂ। ਪਸ਼ੂ ਤਿੰਨ ਦਿਖਾਏ ਆ, ਜਿਹੜਾ ਵੀ ਫਿੱਟ ਪੈਂਦਾ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਉਹ ਤੁਸੀਂ ਖਰੀਦ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।